ਇਲੈਕਸ਼ਨ ਲੜਿਆ ਹੈ ਰਾਜਨ ਅੰਗੁਰਾਲ, ਉਹਨਾਂ ਦੇ ਨਾਲ ਹੀ ਤੁਸੀਂ ਜਿਹੜਾ ਰਾਜਨੀਤੀ 'ਚ ਪੈਰ ਧਰਿਆ ਸੀ, ਉਹਨਾਂ ਦੇ ਨਾਲ ਐਕਟਿਵ ਰਹੇ ਹੋ, ਪੋਲਿਟਿਕਸ 'ਚ ਵੀ ਰਹੇ ਹੋ ਤੇ ਉਹਨਾਂ ਦੇ ਨਾਲ ਜਿਹੜਾ ਕੰਪੇਨਿੰਗ ਵੀ ਕਰਦੇ ਸੀਗੇ, ਤੇ ਅੱਜ ਕਿਵੇਂ ਲੱਗ ਰਿਹਾ ਹੈ ਕਿ ਉਹਨਾਂ ਦੇ ਖਿਲਾਫ ਹੀ ਤੁਸੀਂ ਇਲੈਕਸ਼ਨ ਲੜੇ ਔਰ ਜਿੱਤ ਪ੍ਰਾਪਤ?
ਸਰ, ਮੈਂ ਸ਼ੁਰੂ ਤੋਂ ਹੀ ਕਹਿੰਦਾ ਆਇਆ ਕਿ ਮੇਰੇ ਵੱਡੇ ਭਾਜੀ ਨੇ, ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਮੈਂ ਵੱਡੇ ਭਾਜੀ sheetal angural ਜੀ ਤੇ ਰਾਜਨ ਅੰਗੁਰਾਲ ਜੀ, ਇਹਨਾਂ ਦੋਨਾਂ ਦੇ ਨਾਲ ਹੀ ਜੁਆਇਨ ਕੀਤੀ ਸੀ ਤੇ ਕਾਫੀ ਕੁਝ ਸਿੱਖਿਆ ਉਹਨਾਂ ਤੋਂ, ਕਾਫੀ ਉਹਨਾਂ ਦੇ ਅੰਡਰ ਵੀ ਕੰਮ ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਤਾਂ ਅੱਜ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਨਤੀਜੇ ਆਏ ਨੇ, ਉਹਦੇ ਨਾਲ ਹੀ ਨਗਰ ਪੰਚਾਇਤ ਚੋਣਾਂ ਦੇ ਵੀ ਨਤੀਜੇ ਆਏ ਨੇ। ਫਿਲਹਾਲ ਜਲੰਧਰ ਦੀ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਜਿਹੜਾ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ 85 ਵਿੱਚੋਂ 40 ਜਿਹੜੀ ਸੀਟਾਂ ਆ ਆਪ ਲੈ ਗਈ ਹੈ, ਉਸ ਤੋਂ ਸਿਵਾਏ ਕਾਂਗਰਸ 24 ਸੀਟਾਂ ਲੈ ਗਈ ਹੈ, ਬੀਜੇਪੀ ਨੂੰ ਸੀਟਾਂ ਮਿਲੀਆਂ ਨੇ ਤੇ ਦੋ ਇੰਡੀਪੈਂਡੈਂਟ ਜਿੱਤੇ ਨੇ ਤੇ ਇੱਕ ਬੀਐਸਪੀ ਨੂੰ ਸੀਟ ਮਿਲੀ ਹੈ। ਫਿਲਹਾਲ ਸਾਡੇ ਨਾਲ ਜਿਹੜੇ ਇਸ ਸਮੇਂ ਡਾਕਟਰ, ਕੀ ਨਾਮ ਹੈ ਸਰ?
ਮਨੀਸ਼ ਕਰਲੋਪੀਆ।
ਹਾਂ ਮਨੀਸ਼ ਜੀ, ਅੱਜ ਤੁਸੀਂ ਇਲੈਕਸ਼ਨ ਲੜੇ ਆ, ਪਹਿਲੇ ਇਲੈਕਸ਼ਨ ਹੈਗੇ ਆ, ਤੇ ਕਿਵੇਂ ਦਾ ਰਿਹਾ ਪਹਿਲਾ ਇਲੈਕਸ਼ਨ?
ਸਰ, ਬਹੁਤ ਵਧੀਆ ਸੀ, ਬਹੁਤ ਵਧੀਆ ਐਕਸਪੀਰੀਅੰਸ ਹੋਇਆ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਰੰਗ ਦੇਖਣ ਨੂੰ ਮਿਲੇ ਤਰ੍ਹਾਂ ਤਰ੍ਹਾਂ ਦੇ। ਜੇ ਓਵਰਆਲ ਮੈਂ ਐਕਸਪੀਰੀਅੰਸ ਕਵਾਂ ਤੇ ਮੈਂ ਉਹਨੂੰ ਬੈਟਰ ਕਹਿ ਸਕਾਂਗਾ ਕਿ ਬੈਟਰ ਸੀ, ਬਟ ਕਾਫੀ ਕੁਝ ਚੀਜ਼ਾਂ ਆ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨਾ ਪਵੇਗਾ।
ਕਿਉਂਕਿ 58 ਨੰਬਰ ਵਾਰਡ ਤੋਂ ਤੁਸੀਂ ਇਲੈਕਸ਼ਨ ਲੜੇ, 58 ਵੋਟਾਂ ਤੋਂ ਹੀ ਤੁਸੀਂ ਜਿੱਤੇ ਹੋ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਜਿਨ੍ਹਾਂ ਦੇ ਖਿਲਾਫ ਇਲੈਕਸ਼ਨ ਲੜਿਆ ਹੈ, ਰਾਜਨ ਅੰਗੁਰਾਲ, ਉਹਨਾਂ ਦੇ ਨਾਲ ਹੀ ਤੁਸੀਂ ਜਿਹੜਾ ਰਾਜਨੀਤੀ 'ਚ ਪੈਰ ਧਰਿਆ ਸੀ, ਉਹਨਾਂ ਦੇ ਨਾਲ ਐਕਟਿਵ ਰਹੇ ਹੋ, ਪੋਲਿਟਿਕਸ 'ਚ ਵੀ ਰਹੇ ਹੋ ਤੇ ਉਹਨਾਂ ਦੇ ਨਾਲ ਜਿਹੜਾ ਕੰਪੇਨਿੰਗ ਵੀ ਕਰਦੇ ਸੀਗੇ, ਤੇ ਅੱਜ ਕਿਵੇਂ ਲੱਗ ਰਿਹਾ ਹੈ ਕਿ ਉਹਨਾਂ ਦੇ ਖਿਲਾਫ ਹੀ ਤੁਸੀਂ ਇਲੈਕਸ਼ਨ ਲੜੇ ਔਰ ਜਿੱਤ ਪ੍ਰਾਪਤ?
ਸਰ, ਮੈਂ ਸ਼ੁਰੂ ਤੋਂ ਹੀ ਕਹਿੰਦਾ ਆਇਆ ਕਿ ਮੇਰੇ ਵੱਡੇ ਭਾਜੀ ਨੇ ਤੇ ਜਿਹੜੇ ਸਾਡੇ ਕਾਂਗਰਸ ਤੋਂ ਉਮੀਦਵਾਰ ਸੀ, ਸਾਡੇ ਵੀਰਾ ਅੰਕਲ, ਉਹ ਵੀ, ਉਹਨਾਂ ਨੂੰ ਵੀ ਮੈਂ ਚਾਚਾ ਜੀ ਕਹਿੰਦਾ ਆ, ਮਤਲਬ ਦੋਨੋਂ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਨੇ। ਤੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਮੈਂ ਵੱਡੇ ਭਾਜੀ sheetal angural ਜੀ ਤੇ ਰਾਜਨ ਅੰਗੁਰਾਲ ਜੀ, ਇਹਨਾਂ ਦੋਨਾਂ ਦੇ ਨਾਲ ਹੀ ਜੁਆਇਨ ਕੀਤੀ ਸੀ ਤੇ ਕਾਫੀ ਕੁਝ ਸਿੱਖਿਆ ਉਹਨਾਂ ਤੋਂ, ਕਾਫੀ ਉਹਨਾਂ ਦੇ ਅੰਡਰ ਵੀ ਕੰਮ ਕੀਤਾ। ਪਰ ਇਹ ਹੈ ਕਿ ਪਿਛਲੇ 3 ਸਾਲ ਤੋਂ ਲਗਾਤਾਰ ਮੈਂ ਵਾਰਡ ਦੇ ਵਿੱਚ ਐਕਟਿਵ ਸੀ। ਵਾਰਡ ਦੀ ਕੋਈ ਵੀ ਸਮੱਸਿਆ, ਕੋਈ ਵੀ ਗਲੀ ਦੀ, ਕੋਈ ਸੀਵਰੇਜ ਦੀ, ਕੋਈ ਸਟਰੀਟ ਲਾਈਟਸ ਦੀ, ਉਹ ਜਿਹੜੀ ਸਮੱਸਿਆਵਾਂ ਨੇ ਉਹ ਮੈਂ ਉੱਥੇ ਪਹੁੰਚ ਕੇ ਹੱਲ ਕਰਾਈਆਂ, ਕੋਲ ਖੜੇ ਹੋ ਕੇ ਹੱਲ ਕਰਾਈਆਂ, ਤੇ ਫਿਰ ਉਹਦੇ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਸੀ ਤੇ ਉਹ ਪਿਆਰ ਅੱਜ ਦੇਖਣ ਨੂੰ ਮਿਲਿਆ।
ਕਿਵੇਂ ਦੇ ਇਲੈਕਸ਼ਨ ਦੇ ਵਿੱਚ ਤੁਹਾਨੂੰ ਲੱਗਿਆ ਹੈ ਕਿ ਜਿਹੜਾ ਬਹੁਤ ਹੀ ਲੱਗ ਰਿਹਾ ਸੀ ਕਿ ਮੁਕਾਬਲਾ ਜਿਹੜਾ ਕੜਾ ਹੋ ਸਕਦਾ ਹੈ, ਕਿਉਂਕਿ ਜਿਨ੍ਹਾਂ ਦੇ ਖਿਲਾਫ ਤੁਸੀਂ ਇਲੈਕਸ਼ਨ ਲੜਿਆ, ਖਾਸ ਕਰ ਰਾਜਨ ਅੰਗੁਰਾਲ, ਸ਼ੀਤਲ ਬ੍ਰਦਰ ਜਿਹੜੇ ਨੇ, ਉਹਨਾਂ ਦੇ ਨਾਲ ਤੁਸੀਂ ਰਹੇ ਹੋ, ਉਹਨਾਂ ਦੇ ਖਿਲਾਫ ਜਿਹੜਾ ਇਲੈਕਸ਼ਨ ਲੜਨਾ ਕਿਤੇ ਨਾ ਕਿਤੇ ਚੁਣੌਤੀਪੂਰਨ ਰਿਹਾ ਇਹ?
ਬਹੁਤ ਚੁਣੌਤੀਪੂਰਨ ਸਰ, ਉਹ ਆਪਾਂ ਕਹਿ ਸਕਦੇ ਹਾਂ ਸਰਵ ਗੁਣ ਸੰਪੰਨ ਹੈ ਜੀ ਉਹ।
ਤੇ ਮੈਂ ਹਾਲੇ ਨਵਾਂ ਨਵਾਂ ਆਇਆ, ਪਰ ਇਹ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ, ਉਹ ਲੋਕਾਂ ਦੇ ਦਿਲਾਂ ਵਿੱਚ ਵਸੀ ਹੋਈ ਹੈ। ਤੇ ਦੂਸਰਾ ਜਿਹੜਾ ਪਿਛਲੇ 3 ਸਾਲ ਤੋਂ ਕੰਮ ਕਰਕੇ ਫੇਰ ਮੈਂ ਲੋਕਾਂ ਕੋਲ ਵੋਟ ਮੰਗਣ ਗਿਆ, ਉਹ ਮੈਨੂੰ ਬਹੁਤ ਵੱਡਾ ਫੈਕਟਰ ਸੀ, ਮੇਰੇ ਜਿੱਤ ਦਾ ਕਾਰਨ ਵੀ ਬਹੁਤ ਵੱਡਾ ਫੈਕਟਰ ਸੀ, ਕਿਉਂਕਿ ਲੋਕਾਂ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਪਿਆਰ ਸੀ ਲੋਕਾਂ ਦੇ ਨਾਲ ਮੇਰਾ, ਖਾਸ ਕਰ ਮੇਰੀਆਂ ਮਾਵਾਂ ਭੈਣਾਂ ਨਾਲ ਬਹੁਤ ਪਿਆਰ ਸੀ ਮੇਰਾ, ਬਹੁਤ ਪਿਆਰ ਮਿਲਿਆ ਤੇ ਉਹੀ ਜਿੱਤ ਦਾ ਰੀਜ਼ਨ ਵੀ ਉਹੀ ਰਿਹਾ ਜੀ।
ਪਰ ਕਿਉਂਕਿ ਅੱਜ ਕਈ ਵੀਡੀਓ ਵੀ ਸਾਹਮਣੇ ਆਈ ਹੈ, ਤੁਹਾਡੇ ਹੀ ਵਾਰਡ ਦੇ ਵਿੱਚ ਜਿਹੜਾ ਝੜਪ ਹੋਈ ਹੈ, ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ, ਦੋਨੋਂ ਭਰਾ ਉੱਥੇ ਆਏ ਨੇ, sheetal angural ਤੇ ਰਾਜਨ ਅੰਗੁਰਾਲ, ਤੇ ਕਿਤੇ ਨਾ ਕਿਤੇ ਥ੍ਰੈਟਸ ਵੀ ਹੋਏ ਇਹਦੇ ਵਿੱਚ।
ਥ੍ਰੈਟਸ ਤੇ ਨਹੀਂ ਕਵਾਂਗੇ ਸਰ, ਪਰ ਦੇਖੋ ਇਹ it is a part of these things. ਮੈਨੂੰ ਇਹ ਮੈਂ ਤੁਹਾਨੂੰ ਸਟਾਰਟਿੰਗ 'ਚ ਕੀ ਕਿਹਾ ਹੈ ਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ, ਬਹੁਤ ਕੁਝ ਸਮਝਣ ਨੂੰ ਮਿਲਿਆ, ਬਹੁਤ ਤਰੀਕੇ ਦੇ ਰੰਗ ਦੇਖਣ ਨੂੰ ਮਿਲਿਆ। ਤੇ ਇਹ ਪਹਿਲਾ ਇਲੈਕਸ਼ਨ ਸੀ, ਕੁਝ ਪਤਾ ਨਹੀਂ ਸੀ ਕਿੱਦਾਂ ਚੱਲਣਾ ਹੈ, ਕਿੱਦਾਂ ਨਹੀਂ ਚੱਲਣਾ, ਕੌਣ ਨਾਲ ਹੋਣਾ ਚਾਹੀਦਾ, ਕੌਣ ਨਾਲ ਨਹੀਂ ਹੋਣਾ ਚਾਹੀਦਾ, ਕੀ ਕਰਨਾ ਹੈ, ਕੀ ਨਹੀਂ ਕਰਨਾ, ਕਿਸ ਤਰੀਕੇ ਨਾਲ ਕਰਨਾ ਹੈ। ਇਹ ਵਾਲੇ ਇਲੈਕਸ਼ਨ ਦੇ ਵਿੱਚ ਖਾਸ ਕਰ ਕਿਉਂਕਿ ਦੇਖੋ sheetal angural ਜੀ ਦੇ ਵੀ MLA ਸਾਹਿਬ ਦੇ, ਐਕਸ MLA ਸਾਹਿਬ ਦੇ ਇਲੈਕਸ਼ਨ ਹੋਏ ਸੀ, ਮੈਂ ਉਹਦੇ ਵਿੱਚ ਵੀ ਕੈਂਪੇਨਿੰਗ ਕੀਤੀ ਸੀ। ਫਿਰ ਉਸ ਤੋਂ ਬਾਅਦ ਸਾਡੇ ਐਕਸ MP Sushil Rinku ਜੀ, ਉਹਨਾਂ ਦੀ ਕੈਂਪੇਨਿੰਗ ਦੇ ਵਿੱਚ ਵੀ ਕੰਮ ਕੀਤਾ ਸੀ ਮੈਂ।
ਮਤਲਬ ਕਿ ਜਿੱਦਾਂ ਉਹ ਆਮ ਆਦਮੀ ਪਾਰਟੀ ਗਏ, ਤੁਸੀਂ ਆਮ ਆਦਮੀ ਪਾਰਟੀ ਚਲੇ ਗਏ, ਉਹ ਬੀਜੇਪੀ ਚ ਗਏ, ਤੁਸੀਂ ਵੀ ਬੀਜੇਪੀ ਚਲੇ ਗਏ।
ਮੈਂ ਨਹੀਂ ਗਿਆ ਸਰ, ਮੈਂ ਜਦੋਂ ਦਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਦੋਂ ਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ।
ਪਰ ਫਿਰ ਤੁਸੀਂ ਪਾਰਟੀ ਛੱਡ ਕੇ ਉਹਨਾਂ ਦੀ ਕੰਪੇਨਿੰਗ ਕਿਉਂ? ਕਿਉਂਕਿ ਉਹ ਤਾਂ BJP ਤੋਂ ਲੜੇ ਆ।
ਨਹੀਂ ਨਹੀਂ sir, I am telling about that time ਕਿ ਜਦੋਂ sheetal angural ਜੀ MLA ਲੜੇ ਸੀ ਸਟਾਰਟਿੰਗ 'ਚ, ਜਦੋਂ ਆਮ ਆਦਮੀ ਪਾਰਟੀ ਤੋਂ ਲੜੇ ਉਦੋਂ, ਫਿਰ ਉਸ ਤੋਂ ਬਾਅਦ ਜਦੋਂ ਸਾਡੇ ਐਕਸ MP ਉਹ ਵੀ ਆਮ ਆਦਮੀ ਪਾਰਟੀ ਤੋਂ ਲੜੇ ਸੀ ਉਦੋਂ, ਤੇ ਜਦੋਂ ਫਿਰ ਇਹਨਾਂ ਨੇ ਪਾਰਟੀ ਛੱਡੀ ਹੈ, ਮੈਂ ਪਾਰਟੀ ਦੇ ਵਿੱਚ ਹੀ ਰਿਹਾ ਤੇ ਫਿਰ ਅਸੀਂ ਸ਼੍ਰੀ ਪਵਨ, ਹਾਂ, ਫੈਮਿਲੀ ਰਿਲੇਸ਼ਨ ਸੀ, ਮਿਲਦੇ ਰਹਿੰਦੇ ਸੀ, ਪਰ ਇਹ ਜੋ ਅੱਜ ਹੋਇਆ ਹੈ ਇਹ ਅਨਐਕਸਪੈਕਟਡ ਸੀ, ਇਹ ਸੋਚਿਆ ਨਹੀਂ ਸੀ ਕਿ ਇਦਾਂ ਹੋਊਗਾ।
ਅੱਛਾ। ਫਿਰ ਗੱਲਬਾਤ ਹੁੰਦੀ ਸੀ, ਮਿਲਦੇ ਸੀਗੇ ਉਹਨਾਂ? ਪਰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਹਦੀ ਕੋਈ ਜ਼ਿਆਦਾ ਸੋਚ ਸਮਝ ਨਹੀਂ ਸੀਗੀ ਇਲੈਕਸ਼ਨ ਕਿਵੇਂ ਲੜੀਦਾ, ਗੁਰੂ ਕੌਣ ਸੀਗੇ ਤੁਹਾਡੇ ਜਿਨ੍ਹਾਂ ਨੇ ਵੀ ਇਲੈਕਸ਼ਨ ਲੜਵਾਏ?
ਗੁਰੂ ਜੀ ਮੇਰੇ ਬਹੁਤ ਜ਼ਿਆਦਾ ਸਪੋਰਟਰ ਸੀ, ਮੇਰੇ ਭਰਾ, 8-10 ਮੁੰਡੇ ਦੀ ਸਾਡੀ ਟੀਮ ਸੀ ਜਿਹੜੇ ਸ਼ੁਰੂ ਤੋਂ ਮਤਲਬ ਮੇਰੇ ਹਮ ਉਮਰ ਲਗਭਗ, ਤੇ ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ ਤੇ ਖਾਸ ਕਰ ਸਪੋਰਟ ਕੀਤੀ ਹੈ ਜੀ ਖਿੰਦਰ ਫੈਮਿਲੀ ਨੇ, ਜਿਹੜੀ ਸਾਡੇ
ਉਸ ਨਹੀਂ ਸਪੋਰਟ ਤਾਂ ਕੀਤੀ ਹੈ, ਇਲੈਕਸ਼ਨ ਲੜਾਉਣ ਵਾਲਾ ਕੌਣ ਹੈ, ਉਹਦਾ ਨਾਮ ਤਾਂ ਦੱਸੋ।
ਇਲੈਕਸ਼ਨ ਲੜਾਉਣ ਵਾਲੇ ਜੀ ਬਾਬੂ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਬਾਬੂ ਮਹਿੰਦਰ ਭਗਤ ਜੀ,
ਮਤਲਬ ਕਿ ਕੈਬਨਿਟ ਮੰਤਰੀ ਗੁਰੂ ਹੈ।
ਉਹਨਾਂ ਨੇ ਮੋਢੇ ਤੇ ਹੱਥ ਰੱਖਿਆ ਉਹਨਾਂ ਨੇ, ਤੇ ਨਾਲ ਖਿੰਦਰ ਫੈਮਿਲੀ ਦੀ ਬਹੁਤ ਸਪੋਰਟ ਮਿਲੀ ਹੈ। ਸਾਡੇ ਐਕਸ ਕਾਉਂਸਲਰ ਰਹੇ ਨੇ ਇਸੇ ਵਾਰਡ ਤੋਂ, ਸ਼੍ਰੀ ਮਦਨ ਲਾਲ ਖਿੰਦਰ ਜੀ, ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ, ਬਹੁਤ ਮੰਤਰਾ ਦਿੱਤੇ ਨੇ ਉਹਨਾਂ ਨੇ ਲੜਨ ਦੇ, ਤੇ ਸਾਡੇ ਕੈਬਨਿਟ ਮਿਨਿਸਟਰ ਬਾਬੂ ਮਹਿੰਦਰ ਭਗਤ ਜੀ ਨੇ।
ਕਿਵੇਂ ਦੇਖਦੇ ਹੋ, ਕਿਉਂਕਿ sheetal angural ਜਿਹੜਾ ਬੀਜੇਪੀ ਤੋਂ ਇਲੈਕਸ਼ਨ ਲੜਦੇ ਨੇ, ਉਹ ਵੀ ਜਿਮਨੀ ਚੋਣਾਂ ਹਾਰ ਜਾਂਦੇ ਨੇ, ਔਰ ਰਾਜਨ ਅੰਗੁਰਾਲ ਜਿਹੜੇ ਇਲੈਕਸ਼ਨ ਹਾਰ ਗਏ ਨੇ ਔਰ ਹਰਾਉਣ ਵਾਲੇ ਤੁਸੀਂ ਹੋ, ਲੱਗ ਰਿਹਾ ਕਿ ਉਹਨਾਂ ਦਾ ਰਾਜਨੀਤਿਕ ਕੈਰੀਅਰ ਕਿਤੇ ਨਾ ਕਿਤੇ ਜਿਹੜਾ ਡਾਊਨ ਜਾ ਰਿਹਾ?
ਸਰ, ਰਾਜਨੀਤਿਕ ਕੈਰੀਅਰ ਡਾਊਨ ਤੇ ਮੈਂ ਨਹੀਂ ਕਹਾਂਗਾ, ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਮੇਰੇ ਭਰਾ ਚੜ੍ਹਦੀ ਕਲਾ 'ਚ ਰਹਿਣ ਹਮੇਸ਼ਾ। ਪਰ ਇਹ ਜਿਹੜੀ ਜਿੱਤ ਹੈ ਇਹ ਆਮ ਆਦਮੀ ਪਾਰਟੀ ਦੀ ਜਿੱਤ ਹੈ। ਇਹ ਲੋਕਾਂ ਨੇ ਜੋ ਵਿਰੋਧੀ ਧਿਰ, ਸੌਰੀ, ਵਿਰੋਧੀ ਧਿਰ ਆਪਣੇ ਘਰਾਂ 'ਚ, ਆਪਣੇ ਦਿਲਾਂ 'ਚ ਬਿਠਾਈ ਬੈਠੇ ਸੀ ਕਿ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਨਹੀਂ ਬਣੂਗੀ, ਆਮ ਆਦਮੀ ਪਾਰਟੀ ਦਾ ਮੇਅਰ ਨਹੀਂ ਆਏਗਾ। ਕਿਸੇ ਹੱਦ ਤੱਕ ਮੈਂ ਕਹਿ ਸਕਦਾ ਕਿ ਮੋਰਲੀ ਸਾਡੀ ਬਹੁਤ ਵੱਡੀ ਜਿੱਤ ਹੈ।
ਪਰ ਇਹ 40 ਸੀਟਾਂ ਆਈਆਂ ਆਮ ਆਦਮੀ ਪਾਰਟੀ ਕੋਲ।
ਹਾਂਜੀ।
ਤੇ ਕਿਉਂਕਿ ਘੱਟੋ ਘੱਟ ਜਿਹੜੀ 43 ਸੀਟਾਂ ਚਾਹੀਦੀਆਂ।
ਕੋਈ ਨਹੀਂ ਸਰ, ਹੋ ਜਾਣਾ ਮੈਨੇਜ, ਕੋਈ ਇਸ਼ੂ ਨਹੀਂ ਹੈਗਾ।
ਮਤਲਬ ਕਿ
ਬਹੁਤ ਦੋ ਆਪਣੇ ਕੋਲ ਮੇਰੇ ਖਿਆਲ ਤੋਂ ਦੋ ਇੰਡੀਪੈਂਡੈਂਟ ਵੀ ਜਿੱਤੇ ਨੇ।
ਹਾਂ, ਇੱਕ BSP ਤੋਂ ਮਤਲਬ ਉਹਨੂੰ ਲੈਣ ਦੀ ਕੋਸ਼ਿਸ਼ ਕਰੋਗੇ?
ਸੋ ਕੋਸ਼ਿਸ਼ ਕਰਾਂਗੇ ਕਿ ਦੇਖੋ, ਮੈਂ ਨਵਾਂ ਆਇਆ ਆ, ਇੰਨੀ ਨੌਲੇਜ ਨਹੀਂ ਹੈਗੀ, ਪਰ ਕਾਰਪੋਰੇਸ਼ਨ ਤੇ ਆਮ ਆਦਮੀ ਪਾਰਟੀ ਦੀ ਆਣੀ ਚਾਹੀਦੀ ਹੈ, ਕਿਉਂਕਿ ਬਾਕੀ ਫਿੰਗਰ ਕ੍ਰੋਸਡ ਹੈ, ਦੇਖਦੇ ਹਾਂ ਨੈਕਸਟ ਅਗਲੇ 2-3 ਦਿਨ ਦੇ ਵਿੱਚ ਕੀ ਹੁੰਦਾ ਹੈ।
ਨਹੀਂ ਤੇ ਲੱਗ ਰਿਹਾ ਹੈ ਕਿ ਜਿਹੜਾ ਰਾਜਨੀਤਿਕ ਕਰੀਅਰ ਜਿਹੜਾ ਤੁਸੀਂ ਸ਼ੁਰੂ ਕੀਤਾ ਹੈ, ਕਿਉਂਕਿ ਤੁਸੀਂ ਹੁਣ ਪਹਿਲੀ ਵਾਰ ਇਲੈਕਸ਼ਨ ਲੜਦੇ ਜਿੱਤਦੇ ਹੋ, ਥੋੜਾ ਮਨੋਬਲ ਵੀ ਵੱਧਦਾ ਹੈਗਾ ਬੰਦਾ ਥੋੜਾ, ਕਿਉਂਕਿ ਤੁਹਾਡੇ ਤਾਂ ਹੁਣ ਗੁਰੂ ਹੀ ਮਹਿੰਦਰ ਭਗਤ ਜੀ ਨੇ, ਕੈਬਨਿਟ ਮੰਤਰੀ ਨੇ, ਤੇ ਦੇਖ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਦੇ ਮੁੱਦੇ ਨੇ, ਆਮ ਆਦਮੀ ਪਾਰਟੀ ਸਰਕਾਰ ਜਿਸ ਮੁੱਦਿਆਂ ਨੂੰ ਲੈ ਕੇ ਗੱਲ ਕਰਦੀ, ਜਿਸ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜ ਰਹੀ ਹੈ, ਉਹ ਪੂਰੇ ਹੋ ਪਾਣਗੇ? ਕਿਉਂਕਿ 2 ਸਾਲਾਂ ਬਾਅਦ 27 ਦੇ ਵਿੱਚ ਜਿਹੜਾ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ।
ਸਰ, ਜੇ ਤੁਸੀਂ ਕਾਰਪੋਰੇਸ਼ਨ ਦੀ ਗੱਲ ਕਰੋ, ਕਾਰਪੋਰੇਸ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਮੁੱਦੇ ਨੇ। ਉਹ ਮੁੱਦਿਆਂ ਦੇ ਜਿਹੜੀ ਸਾਡੀ ਟੀਮ ਸੀ, ਜਿਹੜੇ ਆਪਾਂ ਹੁਣ ਤੇ ਚਲੋ ਆਪਾਂ ਕਾਉਂਸਲਰਸ ਬਣੇ ਆ ਜਿਹੜੇ, ਪਰ ਇਸ ਤੋਂ ਪਹਿਲਾਂ ਜਿਹੜੀ ਸਾਡੀ ਟੀਮ ਸੀਗੀ ਵਰਕਿੰਗ ਮੋਡ ਤੇ ਜਿਹੜੀਆਂ ਔਨ ਸੀ, ਉਹਨਾਂ ਸਾਰਿਆਂ ਨੇ ਪ੍ਰਪੋਜ਼ਲ ਬਣਾਏ ਹੋਏ ਸੀ। ਸਾਨੂੰ ਅੱਜ ਤੋਂ ਜਦੋਂ ਮਹਿੰਦਰ ਭਗਤ ਜਿੱਤੇ ਨੇ, ਐਜ਼ MLA ਜਿੱਤੇ ਨੇ, ਉਹਨਾਂ ਨੇ ਉਸ ਤੋਂ 15 ਕੁ 20 ਦਿਨ ਬਾਅਦ ਹੀ ਸਾਡੇ ਤੋਂ ਸਾਰੇ ਪ੍ਰਪੋਜ਼ਲ ਲੈ ਲਏ ਸੀ ਕਿ ਆਪਣੇ ਆਪਣੇ ਏਰੀਆਜ਼ ਦੇ ਸਾਨੂੰ ਕੰਮ ਦੱਸ ਦਿਓ। ਤੇ ਸਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਹੋਏਗਾ, ਕਿਉਂਕਿ ਜਿਹੜੇ ਜਿਹੜੇ ਕੰਮ ਵਾਰਡ ਦੇ ਵਿੱਚ ਕਰਵਾਣੇ ਨੇ, ਉਹ ਸਾਡੇ ਫਿੰਗਰ ਟਿਪਸ ਤੇ ਪਹਿਲਾਂ ਹੀ ਨੇ। ਤੇ ਹੁਣ ਅੱਜ ਪਰਮਾਤਮਾ ਦੀ ਮਿਹਰ ਹੋਈ ਹੈ, ਮੇਰੇ ਵਾਰਡ ਵਾਲਿਆਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਤੇ ਕਿਤੇ ਨਾ ਕਿਤੇ ਬਹੁਤ ਕੌਨਫੀਡੈਂਟ ਵੀ ਫੀਲ ਹੋ ਰਿਹਾ ਤੇ ਇੱਕ ਅਲੱਗ ਤਰ੍ਹਾਂ ਦੀ ਫੀਲ ਆ ਰਹੀ ਹੈ ਕਿ ਹਾਂ ਯਾਰ, ਕਿ ਜੇ ਲੋਕ ਇੰਨਾ ਪਿਆਰ ਕਰਦੇ ਸੀ, ਪਰ ਜਿਹੜਾ ਡਿਊਰਿੰਗ ਇਲੈਕਸ਼ਨ ਟਾਈਮ ਸੀ, ਬਹੁਤ ਦਬਾਅ ਦੇ ਵਿੱਚ ਸੀ, ਪੂਰਾ ਵਾਰਡ ਬਹੁਤ ਦਬਾਅ ਦੇ ਵਿੱਚ ਸੀ।
ਮਤਲਬ ਤੁਸੀਂ ਦਬਾਅ ਮਹਿਸੂਸ ਕੀਤਾ ਪੂਰੀ ਤਰ੍ਹਾਂ?
ਪਰ ਬਿਲਕੁਲ ਬਿਲਕੁਲ ਸਰ, ਬਿਲਕੁਲ। ਮੇਰੇ ਸਾਹਮਣੇ ਧੁਰੰਧਰ ਸੀ ਦੋ, ਵੀਰਾ ਜੀ, ਉਹ 75 ਤੋਂ ਕੌਂਸਲਰ ਸੀ ਪਹਿਲਾਂ, ਤੇ ਦੂਸਰੇ ਰਾਜਨ ਅੰਗੁਰਾਲ ਜੀ, ਉਹ ਤੇ ਤੁਸੀਂ ਜਾਣਦੇ ਹੀ ਹੋ ਕਿ ਸਾਡੇ ਐਕਸ MLA ਦੇ ਵੱਡੇ ਬ੍ਰਦਰ ਨੇ, ਤੇ ਜਿੰਨੀ ਕੈਂਪੇਨਿੰਗ ਹੈ ਸਾਰੀ ਉਹਨਾਂ ਨੇ ਚਲਾਈ ਸੀ। ਸੋ ਮੇਰੇ ਲਈ ਬਹੁਤ ਵੱਡਾ ਚੈਲੰਜ ਸੀ ਤੇ ਮੇਰੇ ਦੋ
ਮਤਲਬ ਚੈਲੰਜ ਐਕਸੈਪਟ ਵੀ ਕੀਤਾ ਔਰ ਜਿੱਤੇ ਵੀ ਹੋ।
ਹਾਂਜੀ, thank you. ਇਹ ਤੇ ਮੈਂ ਨਹੀਂ ਜਿੱਤਿਆ ਜੀ, ਇਹ ਮੇਰੇ ਵਾਰਡ ਵਾਲਿਆਂ ਜਿਤਾ ਕੇ ਦਿੱਤਾ ਮੈਨੂੰ। ਮੈਂ ਤੇ ਆਪਣੇ ਵੱਲੋਂ ਮਿਹਨਤ ਕੀਤੀ ਸੀ, ਬਸ ਮਿਹਨਤ ਦਾ ਫਲ ਮੰਗਿਆ ਸਾਰਿਆਂ ਤੋਂ ਕਿ ਜੇ ਮੈਂ 3 ਸਾਲ ਕੰਮ ਕਰਕੇ ਦਿਖਾਏ ਨੇ ਤੇ ਅੱਖਾਂ ਬੰਦ ਕਰਕੇ ਮੈਨੂੰ ਵੋਟ ਪਾ ਦਿਓ, ਅਗਲੇ 5 ਸਾਲ ਤੁਹਾਡੀ ਪਿੱਠ ਲੱਗਣ ਨਹੀਂ ਦੇਵਾਂਗਾ। ਇਹੀ ਮੰਤਰਾ ਲੈ ਕੇ ਚੱਲੇ ਸੀ, ਇਹੀ ਮੰਤਰਾ ਪਾਸ ਹੋਇਆ, ਇਹੀ ਮੰਤਰ ਨੇ ਜਿਤਾਇਆ ਜੀ।
58 ਨੰਬਰ ਮਤਲਬ ਕਿ ਹੁਣ ਤੁਹਾਡਾ ਲੱਕੀ ਨੰਬਰ ਹੋ ਗਿਆ, ਕਿਉਂਕਿ 58 ਵਾਰਡ ਵੀ ਸੀ, 58 ਵੋਟਾਂ ਤੋਂ ਵੀ ਜਿੱਤੇ ਹੋ, ਕਿਉਂਕਿ ਵੋਟਾਂ ਤਾਂ ਚਲੋ ਵੋਟਰ ਤਾਂ ਕਾਫੀ ਸੀਗੇ, ਪਰ ਜਿਹੜੀ ਇਹ ਫਾਈਟ ਹੋਈ ਹੈ, 58 ਵੋਟਾਂ ਕੁਝ ਜ਼ਿਆਦਾ ਤਾਂ ਨਹੀਂ ਹੁੰਦੀਆਂ, ਲੇਕਿਨ ਜਿੱਤ ਕਹਿੰਦੇ ਜਿੱਤ ਹੁੰਦੀ ਹੈ। ਤੇ ਇਸ ਜਿੱਤ ਦਾ ਤੁਸੀਂ ਜਿਹੜਾ ਸ਼੍ਰੇਅ ਕਿਹਨੂੰ ਦੇਣਾ ਚਾਹੋਗੇ? ਕੀ ਲੱਗਦਾ ਹੈ ਕਿ ਇਸ ਜਿੱਤ ਨੂੰ ਜਿਤਾਉਣ ਲਈ ਜੋ ਵੀ ਤੁਹਾਡੇ ਨਾਲ ਸੀਗੇ, ਵਰਕਰ ਸੀਗੇ ਜਾਂ ਤੁਹਾਡੇ ਗੁਰੂ ਸੀਗੇ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ?
ਮੈਂ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਕਿ ਇੱਕ ਛੋਟਾ ਜਿਹਾ ਵਰਕਰ ਸੀ ਮੈਂ, ਕੋਈ ਪਾਰਟੀ ਦੇ ਵਿੱਚ ਵੱਡੀ ਪੋਸਟ ਤੇ ਨਹੀਂ ਸੀ, ਤੇ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਇਹ ਆਮ ਆਦਮੀ ਪਾਰਟੀ ਦੀ ਟਿਕਟ ਦਿੱਤੀ ਵਾਰਡ ਨੰਬਰ 58 ਤੋਂ। ਮੈਂ ਜਿਸ ਦਿਨ ਟਿਕਟ ਮਿਲੀ ਸੀ, ਮੈਂ ਉਸ ਦਿਨ ਹੀ ਬਾਊ ਜੀ ਨੂੰ ਫੋਨ ਕਰਕੇ, ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਨੂੰ ਮੈਂ ਕਿਹਾ ਸੀ, ਬਾਊ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਜਿਹੜੀ ਇਹ ਵਾਲੀ ਟਿਕਟ ਹੈ, ਕਿਉਂਕਿ ਉਸ ਟਾਈਮ ਤੱਕ ਸਾਨੂੰ ਕਲੀਅਰ ਨਹੀਂ ਸੀ ਕਿ ਸਾਡੇ ਓਪੋਨੈਂਟ ਕੌਣ ਨੇ, ਕਿਉਂਕਿ ਨੋਮੀਨੇਸ਼ਨ 4-5 ਭਰੀਆਂ ਗਈਆਂ ਸੀ। ਸੋ ਕਿਤੇ ਨਾ ਕਿਤੇ ਇਹ ਸੀ ਕਿ
ਨਹੀਂ, ਉਹ ਤਾਂ ਕਲੀਅਰ ਹੀ ਸੀਗਾ ਨਾ ਕਿ sheetal angural ਦੇ ਬ੍ਰਦਰ ਹੀ ਜਿਹੜਾ ਲੜੂਗੇ, ਇਹ ਤਾਂ ਤੁਹਾਨੂੰ ਵੀ ਪਤਾ ਹੈਗਾ, ਇਹ ਨਾ ਕਹੋ ਕਿ ਕਲੀਅਰ ਨਹੀਂ ਸੀਗਾ।
ਨਹੀਂ, ਸਾਨੂੰ ਇਹ ਸੀ ਕਿ ਸ਼ਾਇਦ ਉਹ ਨਹੀਂ ਲੜਨਗੇ, ਪਰ ਉਹ ਆਏ ਮੈਦਾਨ ਦੇ ਵਿੱਚ, ਪਾਰਟੀ ਨੇ ਉਹਨਾਂ ਨੂੰ ਕੋਈ ਨਾ ਕੋਈ ਪ੍ਰੈਸ਼ਰ ਦਿੱਤਾ ਹੋਵੇਗਾ, ਉਹ ਆਏ ਮੈਦਾਨ ਦੇ ਵਿੱਚ।
ਨਹੀਂ, ਫਿਰ ਜਦੋਂ ਮੰਨ ਲਓ ਕਿ ਜਦੋਂ ਆਏ ਰਾਜਨ ਅੰਗੁਰਾਲ, ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਇਹ ਲੜ ਰਹੇ ਨੇ ਮੇਰੇ ਆਪੋਜ਼ਿਟ,
ਪਰ ਸਰ, ਸਾਨੂੰ ਤਿਆਰੀ ਦੁੱਗਣੀ ਤਿਗਣੀ ਕਰਨੀ ਪਈ ਜੀ।
ਨਹੀਂ ਤੇ ਫਿਰ ਕਿਤੇ ਨਾ ਕਿਤੇ ਕਦਮ ਤਾਂ ਨਹੀਂ ਡਗਮਗਾਏ ਸੀਗੇ?
ਨਹੀਂ, ਕਦਮ ਕਿਉਂ ਡਗਮਾਨੇ ਸਰ? ਮੈਂ ਵੋਟ ਮੰਗਣ ਗਿਆ ਹਾਂ ਲੋਕਾਂ ਤੋਂ ਆਪਣੇ ਕੰਮ ਦੇ ਆਧਾਰ ਤੇ। ਮੈਂ ਕਦੀ ਵੀ ਲੋਕਾਂ ਕੋਲੋਂ ਇਹ ਇਸ ਬੇਸ ਤੇ ਨਹੀਂ ਮੰਗਣ ਗਿਆ ਕਿ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ। ਮੈਂ ਪਹਿਲੇ ਕਰਕੇ ਦਿਖਾਇਆ, ਫਿਰ ਵੋਟ ਮੰਗੀ ਹੈ।
ਤੇ ਹੁਣ ਲੱਗ ਰਿਹਾ ਕਿ ਹੁਣ ਜਿਹੜੀ ਤੁਹਾਨੂੰ ਵੋਟਾਂ ਪਾਈਆਂ ਲੋਕਾਂ ਨੇ, ਵਿਸ਼ਵਾਸ ਜਿਹੜਾ ਪੂਰਾ ਉਤਰ ਪਾਉਂਗੇ ਉਸ ਤੇ, ਔਰ ਜਿਹੜੇ ਲੋਕਾਂ ਦੇ ਕੰਮ ਨੇ, ਕਿਉਂਕਿ ਬਹੁਤ ਛੋਟੇ ਛੋਟੇ ਕੰਮ ਹੁੰਦੇ ਨੇ, ਖਾਸ ਕਰ ਕੌਂਸਲਰਾਂ ਨੂੰ ਤਾਂ ਖਾਸ ਕਰਕੇ ਕਰਨੇ ਹੀ ਪੈਂਦੇ ਨੇ ਜੇ ਅਗਲੀ ਵਾਰ ਇਲੈਕਸ਼ਨ ਲੜਨੇ ਆ, ਤੇ ਕਰ ਪਾਉਂਗੇ? ਲੋਕਾਂ ਦੀ ਮੁਸੀਬਤਾਂ ਹੱਲ ਕਰ ਪਾਉਂਗੇ? ਹੈਂ, ਲੋਕਾਂ ਦੇ ਜਿਹੜੇ ਸੀਵਰੇਜ ਦੇ ਮੁੱਦੇ ਹੁੰਦੇ ਨੇ, ਪਾਣੀ ਦੇ ਮੁੱਦੇ ਨੇ, ਜਾਂ ਛੋਟੀ ਮੋਟੀ ਗਲੀਆਂ ਦੇ ਮੁੱਦੇ ਨੇ, ਸੜਕਾਂ ਦੇ ਮੁੱਦੇ, ਇਹਨਾਂ ਨੂੰ ਹੱਲ ਕਰਵਾ ਪਾਉਂਗੇ?
ਬਿਲਕੁਲ ਸਰ, ਮੈਂ ਕਰ ਰਿਹਾ, ਮੈਂ ਕਰਦਾ ਰਹਾਂਗਾ ਤੇ ਕਰਕੇ ਦਿਖਾਵਾਂਗਾ ਵੀ। ਇਹੀ ਮੰਤਰਾ ਲੈ ਕੇ ਚੱਲੇ ਆ ਤੇ ਇਹੀ ਮੰਤਰਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹਾਂਗਾ ਕਿ ਜੇ ਮੇਰੇ ਵਾਰਡ ਦੇ ਨਿਵਾਸੀਆਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਆ, ਮੇਰੇ ਤੇ ਵਿਸ਼ਵਾਸ ਦਿਖਾਇਆ ਆ ਤੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ, ਤੇ ਮੈਂ ਉਹਨਾਂ ਨੂੰ ਵੀ ਇੱਕ ਵਿਸ਼ਵਾਸ ਦਿਵਾਉਣਾ ਚਾਹਾਂਗਾ ਕਿ ਤੁਹਾਡੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਮੈਂ ਇੱਦਾਂ ਹੀ ਸੋਲਵ ਕਰਾਂਗਾ ਜਿੱਦਾਂ ਜੇ ਮੇਰੇ ਉਹ ਸੇਮ ਪ੍ਰੋਬਲਮ ਮੇਰੇ ਘਰ ਦੇ ਵਿੱਚ ਹੋਵੇ ਤੇ ਜਿੰਨੀ ਜਲਦੀ ਮੈਨੂੰ ਹੋਏਗੀ ਨਾ ਉਸ ਪ੍ਰੋਬਲਮ ਠੀਕ ਹੋਣ ਦੀ, ਇਸੇ ਤਰੀਕੇ ਨਾਲ ਜਿਹੜੀ ਕਿਸੇ ਮੁਹੱਲੇ 'ਚ ਕਿਸੇ ਗਲੀ 'ਚ ਕੋਈ ਪ੍ਰੋਬਲਮ ਹੋਏਗੀ ਉਹਨੂੰ ਪਹਿਲ ਦੇ ਆਧਾਰ 'ਤੇ ਠੀਕ ਕਰਾ ਕੇ ਦਵਾਂਗਾ।
ਡਾਕਟਰ ਹੋ, ਦੇਖ ਲਓ, ਜੇ ਇਲਾਜ ਗਲਤ ਹੋ ਗਿਆ ਤੇ ਮੁੜ ਕੇ ਫਿਰ ਮਰੀਜ਼ ਦੁਆਲੇ ਵੀ ਹੋ ਜਾਂਦੇ।
ਸਰ ਨਹੀਂ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਤੁਹਾਨੂੰ ਕਿ ਇਹ ਚੀਜ਼ਾਂ ਮੈਂ 3 ਸਾਲ ਕਰ ਚੁੱਕਿਆ ਹਾਂ, ਮੈਂ ਕੋਈ ਨਵਾਂ ਨਹੀਂ ਹੈਗਾ। ਮੈਂ ਅੱਜ ਉੱਠ ਕੇ ਗਲੀਆਂ 'ਚ ਨਹੀਂ ਨਿਕਲਣਾ, ਮੈਨੂੰ ਪਤਾ ਆ ਕਿਹੜਾ ਕੰਮ ਕਿਸ ਤਰੀਕੇ ਨਾਲ ਕਰਨਾ। ਬਸ ਇਹ ਹੈ ਕਿ ਹੁਣ ਪਾਵਰ ਦੁੱਗਣੀ ਤਿਗਣੀ ਹੋ ਗਈ ਹੈ। ਪਹਿਲਾਂ ਇਹ ਸੀ ਕਿ ਕਿਤੇ ਨਾ ਕਿਤੇ ਬਿਲਕੁਲ ਪਾਵਰ ਆ ਗਈ ਹੈ, ਹੁਣ ਕੰਮ ਦੀ ਰਫਤਾਰ ਦੁੱਗਣੀ ਤਿਗਣੀ ਕਰਾਂਗੇ ਜੀ।
ਮਤਲਬ ਪਾਵਰ ਆ ਗਈ, ਹੁਣ ਕੰਮ ਹੋਊਗਾ ਠੋਕ ਕੇ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਔਰ Punjab Tak ਦੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀ।
Thank you sir, thank you, thank you sir.
ਸੋ ਇਹ ਸਨ ਸਾਡੇ ਨਾਲ ਡਾਕਟਰ
Manish Karlokia.
Manish Karlopia. ਇਹਨਾਂ ਨੇ ਕਿਹਾ ਹੈ ਕਿ ਜਿਹੜਾ ਪਹਿਲ ਦੇ ਆਧਾਰ ਤੇ ਲੋਕਾਂ ਦੇ ਮੁੱਦੇ ਹੱਲ ਕੀਤੇ ਜਾਣਗੇ ਤੇ ਹੁਣ ਜਿਹੜੀ ਸਰਕਾਰ ਦੇ ਵਿੱਚ ਰਹਿ ਕੇ ਉਹ ਲੋਕਾਂ ਲਈ ਕੰਮ ਵੀ ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।